ਸੰਗਤੇ, ਇਹ ਹੈ ਬਾਬਾ ਪਿਆਰਾ ਸਿੰਘ ਜੀ ਦਾ ਬੇਟਾ ਓਂਕਾਰ, ਜਿਹੜਾ ਕਿ ਸੰਗਤ ਦੇ ਨਾਲ ਜੰਗਲ ਦੇ ਵਿੱਚ ਨੰਗੇ ਪੈਰੀ ਤਿਲ ਚੌੜੀ ਪਾ ਰਿਹਾ ਹੈ ਔਰ ਇਸ ਸਾਰੀ ਸੰਗਤ ਦੇ ਸਿਰ ਦੇ ਉੱਪਰ ਚੱਕਿਆ ਹੋਇਆ ਰਾਸਨ ਅੱਜ ਇਸ ਗੱਲ ਦਾ ਪ੍ਰੂਫ ਕਰ ਰਿਹਾ ਹੈ ਕਿ ਕੜਕਦੀ ਧੁੱਪ ਦੇ ਵਿੱਚ ਪਸ਼ੂ ਪੰਛੀਆਂ ਬਾਰੇ ਹਰ ਕੋਈ ਨਹੀਂ ਸੋਚਦਾ। ਔਰ ਤੁਸੀਂ ਸੋਚੋ ਵੀ ਅੰਤਾਂ ਦੀ ਗਰਮੀ ਹੈ, ਅੱਜ ਕੱਲ੍ਹ ਏਸੀ ਵਿੱਚੋਂ ਨਿਕਲਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ, ਪਰ ਧੰਨ ਹੈ ਉਹ ਸੰਗਤ ਭਨਿਆਰਾਂ ਵਾਲਿਆਂ ਦੀ, ਧੰਨ ਨੇ ਭਨਿਆਰਾਂ ਵਾਲੇ, ਧੰਨ ਧੰਨ ਨੇ ਭਨਿਆਰਾਂ ਵਾਲੀਆਂ ਸੰਗਤਾਂ, ਜਿਨ੍ਹਾਂ ਨੇ ਸਿਰ ਦੇ ਉੱਪਰ ਟਨਾਂ ਦੇ ਟਨ ਰਾਸਨ ਢੋ ਕੇ ਜੰਗਲ ਦੇ ਵਿੱਚ ਪੰਛੀਆਂ ਵਾਸਤੇ ਇੰਨੀ ਦੂਰ ਤੋਂ ਆਈਆਂ ਸੰਗਤਾਂ ਆਪਣਾ ਜਿਹੜਾ ਤੀਜਾ ਚੌਥਾ ਹਿੱਸਾ ਹੈ, ਉਹ ਪੰਛੀਆਂ ਦੇ ਲੇਖੇ ਲਾ ਰਹੇ ਨੇ, ਬੇਜ਼ੁਬਾਨ ਜੀਵਾਂ ਦੀ ਸੇਵਾ ਕਰ ਰਹੇ ਨੇ।